ਸੋ ਅੱਜ ਬੇਟਾ ਮੈਂ ਤੁਹਾਡੇ ਕਾਲਜ ਦੇ ਵਿੱਚ ਬੱਤੀ ਬੱਚਿਆਂ ਦੇ ਲਈ ਫੀਸ ਦਾ ਦੋ ਲੱਖ ਬਾਨਵੇਂ ਹਜ਼ਾਰ ਦਾ ਚੈੱਕ ਦੇਣ ਵਾਸਤੇ ਅੱਜ ਇੱਥੇ ਆਈ ਹਾਂ। ਐਕਚੁਅਲੀ ਦੋ ਸਾਲ ਪਹਿਲਾਂ ਇਸ ਕਾਲਜ ਜਿਹੜਾ ਸੀ ਸਾਡੇ ਨਾਲ, ਸਾਡੇ ਟਰਸਟ ਦੇ ਨਾਲ ਜੁੜਿਆ ਸੀਗਾ। ਸੋ ਉਸ ਵੇਲੇ ਓਬਰਾਏ ਸਾਹਿਬ ਨੇ ਪੰਜਾਹ ਬੱਚੇ, ਪੰਜਾਹ ਕੁੜੀਆਂ ਇੱਥੋਂ ਦੀਆਂ ਜਿਹੜੀਆਂ ਸੀ, ਉਹ ਸਰਬੱਤ ਦੇ ਭਲੇ ਨੇ ਅਡਾਪਟ ਕੀਤੀਆਂ ਸੀਗੀਆਂ। ਸੋ ਉਹਦੇ ਵਿੱਚੋਂ ਜਿੰਨੇ ਵੀ ਫਾਰਮ ਸਾਡੇ ਕ੍ਰਾਈਟੇਰੀਆ ਦੇ ਉੱਤੇ ਪੂਰੇ ਉਤਰੇ ਆ, ਉਹ ਹੁਣ ਐਤਕੀ ਵਾਰੀ ਬੱਤੀ ਬੱਚੇ ਹੈਗੇ ਆ। ਮੋਸਟਲੀ ਅਸੀਂ ਪੰਜਾਹ ਅਡਾਪਟ ਕੀਤੇ ਹੋਏ ਆ। ਟਰਾਈ ਕਰੋ ਕਿ ਤੁਸੀਂ ਓਨੇ ਹੀ ਭੇਜ ਕੇ ਜਿੰਨੀ ਵੱਧ ਤੋਂ ਵੱਧ ਉਹਨਾਂ ਤੋਂ ਸਹਾਇਤਾ ਲੈ ਸਕਦੇ ਹੋ। ਸੋ ਪਹਿਲਾਂ ਵੀ ਦੋ ਸਾਲਾਂ ਦੇ ਵਿੱਚ ਆਪਾਂ ਇਸ ਟਰਸਟ ਨੇ ਛੇ ਲੱਖ ਇੱਕੀ ਹਜ਼ਾਰ ਦੇ ਚੈੱਕ ਇਸ ਕਾਲਜ ਨੂੰ ਦਿੱਤੇ ਆ। ਹੁਣ ਇਸ ਵਾਰੀ ਦੋ ਲੱਖ ਬਾਨਵੇਂ ਹਜ਼ਾਰ ਦਾ ਚੈੱਕ ਮੈਂ ਲੈ ਕੇ ਆਈ ਹਾਂ, ਜਿਹੜਾ ਮੈਂ ਹੁਣੇ ਦਿੱਤਾ ਤੁਹਾਨੂੰ। ਸਿਰਫ ਕੰਡੀਸ਼ਨ ਇਹ ਹੈ ਕਿ ਬੱਚਾ ਇੰਟੈਲੀਜੈਂਟ ਹੋਵੇ, ਨੰਬਰ ਦੋ ਜੈਨੂਇਨ ਹੋਵੇ, ਮਤਲਬ ਉਹ ਨੀਡੀ ਬੱਚਾ ਹੋਣਾ ਚਾਹੀਦਾ। ਅੱਸੀ ਪਰਸੈਂਟ ਤੋਂ ਉੱਪਰ ਬੱਚ- ਜਿਹੜੇ ਨੰਬਰ ਲੈਂਦੇ ਆ ਬੱਚੇ, ਉਹ ਇਹਦੇ ਵਿੱਚ ਅਸੀਂ ਲੈਂਦੇ ਹਾਂ। ਨੰਬਰ ਦੋ ਤੇ ਜਿਨ੍ਹਾਂ ਬੱਚਿਆਂ ਦੇ ਪੇਰੈਂਟ ਨਹੀਂ ਹੈਗੇ, ਉਹਨਾਂ ਦੇ ਲਈ ਸਾਡੀ ਕੋਈ ਕੰਡੀਸ਼ਨ ਨਹੀਂ, ਸਿਰਫ ਕਲਾਸ ਦੇ ਵਿੱਚੋਂ ਪਾਸ ਹੋਣਾ ਚਾਹੀਦਾ, ਉਹ ਬੱਚਾ ਅਪਲਾਈ ਕਰ ਸਕਦਾ। ਠੀਕ ਹੈ ਜੀ। ਸੋ ਬਾਕੀ ਜ਼ਿਆਦਾ ਡਿਟੇਲ 'ਚ ਮੈਂ ਬਹੁਤਾ ਨਹੀਂ ਜਾਣਾ। ਠੀਕ ਹੈ ਜੀ। ਤੁਹਾਡੇ ਤੋਂ ਇਹੀ ਆਸ ਕਰਦੇ ਹਾਂ ਕਿ ਕੁਝ ਵੀ ਨਹੀਂ ਹੈਗਾ, ਅਸੀਂ ਹੁਣ ਕੋਈ ਫਾਈਨੈਂਸ਼ੀਅਲੀ ਕਿਸੇ ਪਾਸਿਓਂ ਕੋਈ ਹੈਲਪ ਨਹੀਂ ਕਰਦੇ, ਸਿਰਫ ਪੈਸਾ ਓਬਰਾਏ ਸਾਹਿਬ ਦਾ, ਸਿਰਫ ਉਹਨਾਂ ਨੂੰ ਸਾਡੇ ਤੇ ਟਰਸਟ ਹੈ। ਠੀਕ ਹੈ। ਉਸ ਟਰਸਟ ਨੂੰ ਅਸੀਂ ਗਵਾਉਣਾ ਨਹੀਂ ਚਾਹੁੰਦੇ, ਕਿਉਂਕਿ ਜੋ ਗਾਈਡਲਾਈਨਸ ਉਹਨਾਂ ਨੇ ਸੈੱਟ ਕੀਤੀਆਂ ਹੋਈਆਂ, ਅਸੀਂ ਉਸੇ ਗਾਈਡਲਾਈਨ ਦੇ ਹਿਸਾਬ ਨਾਲ ਚੱਲਦੇ ਹਾਂ ਤੇ ਉਹਨਾਂ ਦੀ ਪਰਮਿਸ਼ਨ ਦੇ ਨਾਲ ਅੱਗੇ ਸਾਰਾ ਕੰਮ ਜਿਹੜਾ ਹੈਗਾ ਉਹ ਤੁਹਾਡੇ ਤੱਕ ਪਹੁੰਚਦਾ ਹੈ।
ਸਰਦਾਰ ਐਸਪੀ ਸਿੰਘ ਓਬਰਾਏ ਜੀ, ਜਿਨ੍ਹਾਂ ਨੇ ਐਜੂਕੇਸ਼ਨ ਤੇ, ਹੈਲਥ ਤੇ ਤੇ ਹੋਰ ਕਈ ਕੰਮਾਂ ਤੇ ਬਹੁਤ ਕੰਮ ਕੀਤਾ ਹੈ, ਮਿਹਨਤ ਕੀਤੀ ਹੈ, ਪੈਸੇ ਖਰਚੇ ਨੇ, ਸਾਨੂੰ ਵੀ ਨਾਲ ਜੋੜਿਆ ਹੈ ਸਾਰੇ। ਅਸੀਂ ਉਹਨਾਂ ਦੀ ਚੰਗੀ ਸੋਚ ਨਾਲ ਜੁੜੇ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਉਹ ਸਿਰਫ ਨਾ- ਜਿਵੇਂ ਡਾਕਟਰ ਸਾਹਿਬ ਕਹਿ ਰਹੇ ਸੀ ਕਿ ਅਠਾਨਵੇਂ ਪਰਸੈਂਟ ਆਪਣੀ ਇਨਕਮ ਦਾ ਦੇ ਦਿੰਦੇ, ਪਰ ਉਹਨਾਂ ਨੇ ਕੋਈ ਰਸੀਦ ਬੁੱਕ ਨਹੀਂ ਛਪਾਈ ਵੀ ਉਹਨਾਂ ਨੂੰ ਕੋਈ ਡੋਨੇਸ਼ਨ ਦੇਵੇ। ਕਈ ਸੰਸਥਾਵਾਂ ਵੱਡੀਆਂ ਵੱਡੀਆਂ ਚੱਲਦੀਆਂ ਨੇ, ਡੋਨੇਸ਼ਨ ਇਕੱਠੀਆਂ ਕਰਦੀਆਂ ਨੇ, ਪਰ ਉਹਨਾਂ ਕੋਲ ਪਰਮਾਤਮਾ ਨੇ ਵੀ ਬੜਾ ਕੁਝ ਦਿੱਤਾ ਹੈ ਕਿ ਉਹ ਆਪਣੀ ਇਨਕਮ ਦਾ ਸਾਰਾ ਇਨਕਮ ਹੀ ਇੱਕ ਤਰ੍ਹਾਂ ਦੀ ਵੰਡ ਦਿੰਦੇ ਨੇ ਸਾਰਿਆਂ 'ਚ। ਉਹ ਕਿਉਂ ਵੰਡਦੇ ਨੇ? ਵੀ ਜਿਹੜੇ ਸਾਡੇ ਬੱਚੇ ਨੇ ਵੈਲ ਐਜੂਕੇਟਿਡ, ਸਾਡੇ ਬਜ਼ੁਰਗ ਨੇ, ਉਹ ਸਿਹਤ ਉਹਨਾਂ ਦੀ ਚੰਗੀ ਹੋਵੇ। ਜੇ ਐਜੂਕੇਸ਼ਨ ਸਾਡੇ ਬੱਚਿਆਂ ਕੋਲ ਹੋਏਗੀ ਤੇ ਉਹ ਤਰੱਕੀ ਕਰਨਗੇ, ਚੰਗੀ ਸੋਚ ਰੱਖ। ਮੈਂ ਜ਼ਿਆਦਾ ਨਹੀਂ ਬੋਲਣਾ। ਸਾਰਿਆਂ ਦਾ ਧੰਨਵਾਦ, ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਬੁਲਾਇਆ। ਬਹੁਤ ਬਹੁਤ
ਮੈਮ ਨੇ ਜ਼ਿਕਰ ਕੀਤਾ ਪ੍ਰਿਤਪਾਲ ਸਿੰਘ ਜੀ ਦਾ, ਜਦੋਂ ਉਹਨਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ, ਗੱਲਬਾਤ ਹੋਈ, ਮੈਮ ਨੂੰ ਮਿਲੇ, ਬੱਚਿਆਂ ਨੂੰ ਮਿਲੇ, ਬੱਚਿਆਂ ਦੇ ਦਰਸ਼ਨ ਕੀਤੇ ਤੇ ਦੇਖਿਆ ਕਿ ਹੁਨਰ ਬਹੁਤ ਹੈ, ਹੁਨਰ ਬਹੁਤ ਹੈ ਤੇ ਉਹਨਾਂ ਨੂੰ ਉਭਾਰਨ ਦੀ ਲੋੜ ਹੈ। ਇਹ ਮੈਚ ਕਰ ਗਿਆ ਡਾਕਟਰ ਓਬਰਾਏ ਸਾਹਿਬ ਦੀ ਥਿਉਰੀ ਦੇ ਨਾਲ। ਤੇ ਜਦੋਂ ਉਹ ਮੈਚ ਹੋ ਗਿਆ ਤੇ ਫਿਰ ਮੈਂ ਬੇਨਤੀ ਕੀਤੀ ਓਬਰਾਏ ਸਾਹਿਬ ਨੂੰ, ਮੈਮ ਗਿੱਲ ਨੂੰ ਕਿ ਕਾਈਂਡਲੀ ਇੱਥੋਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰੀਏ ਕਿ ਕਿਸੇ ਤਰੀਕੇ ਨਾਲ ਸਹਿਯੋਗ ਕਰ ਸਕੀਏ। ਤੇ ਜਿਸ ਤਰੀਕੇ ਨਾਲ ਡਾਕਟਰ ਓਬਰਾਏ ਸਾਹਿਬ ਹਮੇਸ਼ਾ ਤਤਪਰ ਹੁੰਦੇ ਨੇ ਮਦਦ ਵਾਸਤੇ, ਉਹ ਅੱਗੇ ਆਏ। ਉਹਨਾਂ ਨੇ ਕਿਹਾ ਕਿ definitely we will do it, ਤੇ ਅੱਜ ਇਹ ਸਬਬ ਬਣ ਗਿਆ ਕਿ ਅਸੀਂ ਦੁਬਾਰਾ ਇੱਕ ਦੂਜੇ ਨਾਲ ਮਿਲ ਰਹੇ ਹਾਂ।